ਤੁਹਾਡੀਆਂ ਆਸਾਂ ਤੇ ਖਰਾ ਉਤਰਦਾ।
ਪ੍ਰਧਾਨ ਮੰਤਰੀ ਸਾਹਿਬ ਤੇਈ ਤਰੀਕ ਵਿੱਚ ਆ ਰਹੇ ਆ ਔਰ ਪੰਜਾਬ ਦੇ ਵਿੱਚ ਆ ਰਹੇ ਆ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਫੇਰੀ ਨੂੰ?
ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਇਹਦਾ ਮਤਲਬ ਵੀ ਸਾਡੀ ਮਿਹਨਤ ਨੂੰ ਬੂਰ ਪੈ ਰਿਹਾ ਹੈ। ਜੇ ਪ੍ਰਧਾਨ ਮੰਤਰੀ ਜੀ ਨੂੰ ਆਉਣਾ ਪੈ ਗਿਆ ਤਾਂ ਫਿਰ ਬੜੀ ਵੱਡੀ ਗੱਲ ਹੈ ਸਾਡੇ ਵਾਸਤੇ। ਸੋ ਇਹ ਲੋਕ ਡਿਸਾਈਡ ਕਰਦੇ ਨੇ ਜੀ, ਲੋਕਾਂ ਨੇ ਦੇਖਣਾ ਹੈ ਵੀ ਕੰਮ ਕੌਣ ਕਰਦਾ ਹੈ। ਪ੍ਰਧਾਨ ਮੰਤਰੀ ਜੀ ਤੇ ਸੰਨੀ ਦਿਓਲ ਵਾਰੀ ਵੀ ਆਏ, ਪਰ ਉਸ ਤੋਂ ਬਾਅਦ ਨਤੀਜਾ ਕੀ ਨਿਕਲਿਆ? ਜਿਹਨੇ ਕੰਮ ਹੀ ਨਹੀਂ ਕੀਤਾ, ਲੋਕ ਕਿਉਂ ਵੋਟ ਪਾਉਣਗੇ ਉਹਨਾਂ ਨੂੰ? ਸੋ ਇਸ ਵਾਰ ਮੈਨੂੰ ਮਾਣ ਹੈ, ਇੱਕ ਵੱਖਰੀ ਜਿਹੜੀ ਲੋਕ ਸਭਾ ਗੁਰਦਾਸਪੁਰ ਤੇ ਨਿਵੇਕਲੀ ਜਿਹੜੀ ਪਹਿਲ ਹੋਊਗੀ। ਬਹੁਤ ਬਹੁਤ ਧੰਨਵਾਦ।
ਅੱਜ ਯੋਗੀ ਆਦਿੱਤਿਆਨਾਥ ਦਾ ਇੱਕ ਅਭਿਆਨ ਆਇਆ ਕਿ ਮੈਂ ਵਿੱਚ ਪੈਦਾ ਹੋ ਰਿਹਾ ਆ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਮੈਂ ਦੱਸਣਾ ਚਾਹੁੰਦਾ, ਹੁਣ ਜਦੋਂ ਦੀ ਸਰਕਾਰ ਬਣੀ, ਪਹਿਲਾਂ ਪਹਿਲੇ ਸਾਲ ਸਾਨੂੰ ਦਿੱਕਤਾਂ ਆਈਆਂ, ਪਰ ਜੋ ਜੋ ਹੁਣ ਸਮਾਂ ਬੀਤਦਾ ਜਾ ਰਿਹਾ, ਮਾਹੌਲ ਤੁਹਾਨੂੰ ਨਜ਼ਰ ਆ ਰਿਹਾ ਵੀ ਸ਼ਾਂਤ ਹੁੰਦਾ ਨਜ਼ਰ ਆ ਰਿਹਾ। ਸੋ ਸਹੀ ਹੈ, ਸਹੀ ਹੈ, ਪਚੱਤਰ ਸਾਲਾਂ ਦਾ ਉਲਝਿਆ ਪੰਜਾਬ ਮਿਲਿਆ, ਹੁਣ ਇਹਨੂੰ ਸੈੱਟ ਕਰਦੇ ਥੋੜਾ ਸਮਾਂ ਤੇ ਲੱਗਣਾ ਸੀ ਔਰ ਵਧੀਆ ਬਾਖੂਬ ਨਿਭਾਵਾਂਗੇ।
ਲੱਗਦਾ ਕਿ ਜੋ ਕਿਸਾਨੀ ਮਸਲੇ ਚੱਲਦੇ ਪਏ ਆ, ਪ੍ਰਧਾਨ ਮੰਤਰੀ ਦੀ ਫੇਰੀ ਆਉਣ ਤੇ ਉਹਨਾਂ ਨੂੰ ਉਹ ਉਹ ਮਸਲਿਆਂ ਦਾ ਜਵਾਬ ਦੇਣਾ ਪਵੇਗਾ?
ਨਹੀਂ, ਹੁਣ ਤੇ ਚੋਣ ਜਾਬਤਾ ਲੱਗਾ ਜੀ, ਹੁਣ ਤੇ ਪਤਾ ਨਹੀਂ ਜੀ ਬੀਜੇਪੀ ਨੇ ਆਉਣਾ ਕਿ ਨਹੀਂ ਆਉਣਾ। ਇਹ ਤੇ ਹੁਣ ਸਾਡੇ ਕਿਸਾਨ ਵੀਰ ਭਰਾ ਹੀ ਵੇਖਣਗੇ ਵੀ ਕੀ ਕਰਨਾ ਉਹਨਾਂ।
ਅੱਜ ਅਸੀਂ ਪਿੰਡ ਰਣਜੀਤ ਬਾਗ ਬੋਪਰਾਏ ਸਾਹਿਬ ਦੇ ਉਹਨਾਂ ਦੇ ਘਰ ਵਿੱਚ ਇੱਕ ਜਿਹੜੀ ਮੀਟਿੰਗ ਆਯੋਜਿਤ ਕੀਤੀ ਗਈ ਸੀ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਡੇ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ ਅਤੇ ਉਹਨਾਂ ਦੇ ਹਲਕਾ ਇੰਚਾਰਜ ਜਿਹੜੇ ਇੱਥੋਂ ਸ਼ਮਸ਼ੇਰ ਸਿੰਘ ਨੇ, ਪਲੱਸ ਸਾਡੇ ਜਿੰਨੇ ਵੀ ਸਾਰੇ ਸਾਥੀ ਨੇ ਆਮ ਆਦਮੀ ਪਾਰਟੀ ਦੇ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਚਾਹੁਣ ਵਾਲੇ ਸਾਰੇ ਇੱਥੇ ਆਪਾਂ ਹਾਜ਼ਰ ਆਏ ਹਾਂ, ਕਿਉਂਕਿ ਅੱਜ ਤੁਹਾਨੂੰ ਪਤਾ ਕਿ ਇੱਕ ਬੜੀ ਬਦਲਦੀ ਰਾਜਨੀਤੀ ਚੱਲ ਰਹੀ ਆ। ਸਾਰੇ ਲੋਕ ਇਹ ਚਾਹੁੰਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਜਿਹੜੀ ਸਰਕਾਰ, ਇਹ ਡਾਂਗੋਕ੍ਰੇਸੀ ਵਾਲੀ ਸਰਕਾਰ, ਜਿਹੜੀ ਡਬਲ ਇੰਜਨ ਸਰਕਾਰ ਕਹਿੰਦੇ ਆ ਮੋਦੀ ਅਤੇ ਸ਼ਾਹ ਦੀ ਸਰਕਾਰ, ਜਿਨ੍ਹਾਂ ਨੇ ਦੇਸ਼ ਨੂੰ ਦਸਾਂ ਸਾਲਾਂ ਦੇ ਵਿੱਚ ਕੰਗਾਲੀ ਦੇ ਰਾਹ 'ਤੇ ਲਿਆ ਕੇ ਖੜ੍ਹੇ ਕਰ ਦਿੱਤਾ। ਕੋਈ ਇਹੋ ਜਿਹਾ ਹਿੰਦੁਸਤਾਨ ਦਾ ਲੰਬਾ ਵੱਡਾ ਚੌੜਾ ਪ੍ਰੋਜੈਕਟ ਇਹੋ ਜਿਹਾ ਜਿਹੜਾ ਇਹਨਾਂ ਛੱਡਿਆ ਨਹੀਂ ਜਿਹੜਾ ਵੇਚਣ ਵਾਸਤੇ ਹੋਵੇ। ਜਿਹੜੇ ਕਹਿੰਦੇ ਸੀ ਕਿ ਅਸੀਂ ਦੋ ਕਰੋੜ ਹਰ ਸਾਲ ਨੌਕਰੀ ਦਿਆਂਗੇ, ਪੰਦਰਾਂ ਪੰਦਰਾਂ ਲੱਖ ਰੁਪਈਆ ਅਸੀਂ ਖਾਤਿਆਂ 'ਚ ਪਾਵਾਂਗੇ, ਬੇਰੁਜ਼ਗਾਰੀ ਦੂਰ ਕਰਾਂਗੇ, ਕਿਸਾਨਾਂ ਦੀ ਆਮਦਨ ਡਬਲ ਕਰਾਂਗੇ ਅਸੀਂ। ਇਹ ਸਰਕਾਰ ਨੇ ਇੱਕ ਵਾਰੀ ਇਹ ਦੱਸ ਦਿੱਤਾ, ਪਿਛਲੇ ਤੁਸੀਂ ਤੁਹਾਨੂੰ ਯਾਦ ਹੀ ਹੋਣਾ ਕਿ ਤੇਰਾਂ ਜਿਹੜੇ ਲਗਭਗ ਮਹੀਨੇ ਕਿਸਾਨਾਂ ਹਿੰਦੁਸਤਾਨ ਦੇ ਨੇ ਧਰਨਾ ਲਾ ਛੱਡਿਆ ਕਾਲੇ ਕਾਨੂੰਨ ਤਿੰਨ ਵਾਪਸ ਕਰਨ ਵਾਸਤੇ, ਜਿਹਦੇ 'ਚ ਲਗਭਗ ਸਾਢੇ ਸੱਤ ਸੌ ਕਿਸਾਨ ਜਿਹੜਾ ਉਹ ਸ਼ਹੀਦ ਹੋ ਗਿਆ। ਲਖੀਮਪੁਰ ਖੇੜੀ ਦੇ ਵਿੱਚ ਇਹਨਾਂ ਦੇ ਇੱਕ ਮੰਤਰੀ ਨੇ, ਉਹਦੇ ਲੜਕੇ ਨੇ ਭੂਤਰੇ ਹੋਏ ਨੇ ਕਿਸਾਨਾਂ ਦੇ ਉੱਤੇ ਧਰਨਾ ਦੇ ਉੱਤੇ ਜਿਹੜੇ ਦੇ ਰਹੇ ਉਹਨਾਂ ਉੱਤੇ ਜੀਪ ਚਾੜ੍ਹ ਕੇ ਜਿਹੜੇ ਕਿਸਾਨਾਂ ਦੀ ਮੌਤ 'ਤੇ ਘਾਟ ਉਤਾਰਤਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਅਰੇ ਕਿਸਾਨ ਚਾਹੁੰਦੇ ਕਿ ਉਹਨਾਂ 'ਤੇ ਪਰਚਾ ਦਰਜ ਹੋਵੇ, ਲੇਕਿਨ ਆਹ ਹੁਣ ਜਿਹੜੀਆਂ ਇਲੈਕਸ਼ਨਾਂ ਜਿਹੜੀਆਂ ਤੁਸੀਂ ਵੇਖ ਰਹੇ ਹੋ, ਜਿਨ੍ਹਾਂ ਵਿੱਚ ਤੁਸੀਂ ਕਵਰੇਜ ਕਰ ਰਹੇ ਹੋ ਇਹਨਾਂ ਇਲੈਕਸ਼ਨਾਂ ਦੇ ਵਿੱਚ, ਉਹੀ ਮੰਤਰੀ ਨੂੰ ਫੇਰ ਜਿਹੜਾ ਵਾ ਉਹ ਟਿਕਟ ਜਿਹੜੀ ਹੈ ਦੇ ਕੇ ਨਵਾਜਿਆ ਗਿਆ, ਉਹਨੂੰ ਇਨਾਮ ਦਿੱਤਾ ਗਿਆ। ਸੋ ਮੈਂ ਕਹਿੰਦਾ ਹੁਣ ਤੁਸੀਂ ਵੇਖਿਆ ਮਣੀਪੁਰ ਦੇ ਵਿੱਚ ਕਿੱਦਾਂ ਔਰਤਾਂ ਨੂੰ ਨੰਗੀਆਂ ਕਰਕੇ, ਨਗਨ ਕਰਕੇ ਬਾਜ਼ਾਰਾਂ ਦੇ ਵਿੱਚ ਘੁਮਾਇਆ ਗਿਆ। ਔਰਤ ਜਿਹੜਾ ਨਾਰੀ ਸ਼ਕਤੀ ਨੂੰ ਕਹਿੰਦੇ ਅਸੀਂ ਪਹਿਲ ਦੇਣੀ ਆ, ਉਹਨਾਂ ਨੂੰ ਐਜੂਕੇਟ ਕਰਨਾ, ਅਤੇ ਜਿਸ ਰਾਜ ਦੇ ਵਿੱਚ ਔਰਤ ਸੇਫ ਨਹੀਂ, ਜਿਸ ਔਰਤ ਮਜ਼ਦੂਰ ਸੇਫ ਨਹੀਂ, ਕਿਸਾਨ ਸੇਫ ਨਹੀਂ ਗਾ, ਉਸ ਰਾਜ ਨੂੰ ਲੋਕਾਂ ਕਰਨਾ ਕੀ ਹੈ? ਸੋ ਇਸ ਕਰਕੇ ਲੋਕਾਂ ਨੇ ਮਨ ਐਰਕਾਂ ਬਣਾਇਆ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਹੜੀ ਉਹ ਸੋਚ ਲੈ ਕੇ ਚੱਲੇ ਨੇ ਹਿੰਦੁਸਤਾਨ ਨੂੰ ਕਰਪਸ਼ਨ ਰਹਿਤ ਕਰਨਾ ਔਰ ਲੋਕਾਂ ਲੋਕ ਰਾਜ ਸਹੀ ਬਹਾਲ ਕਰਨਾ, ਜੋ ਉਹਨੂੰ ਅੱਗੇ ਲੈ ਕੇ ਆਉਣਾ। ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਲੋਕ ਲਹਿਰ ਚੱਲ ਰਹੀ ਆ ਮੋਦੀ ਨੂੰ ਬਦਲਣ ਵਾਸਤੇ। ਉਸੇ ਲਹਿਰ ਦੇ ਤਹਿਤ ਅੱਜ ਆਪਾਂ ਸਾਰੇ ਇਹ ਮੀਟਿੰਗਾਂ ਜਿਹੜੀਆਂ ਨੁੱਕੜ ਮੀਟਿੰਗਾਂ ਪਿੰਡ ਪਿੰਡ, ਪਹਿਲਾਂ ਰੋਡ ਸ਼ੋਅ ਹੋਏ ਸੀ, ਹੁਣ ਸ਼੍ਰੀ ਕੇਜਰੀਵਾਲ ਜੀ ਦੀ ਰਹਿਨੁਮਾਈ ਹੇਠ, ਭਗਵੰਤ ਮਾਨ ਜੀ ਦੀ ਰਹਿਨੁਮਾਈ ਹੇਠ, ਉਹਨਾਂ ਦੀ ਸੋਚ ਦੇ ਸਦਕਾ ਸ਼੍ਰੀ ਅਮਨ ਸ਼ੇਰ ਸਿੰਘ ਖੈਰੀ ਕਲਸੀ ਜਿਹੜੇ ਨੇ ਉਹ ਨੁੱਕੜ ਮੀਟਿੰਗਾਂ ਜਿਹੜੀਆਂ ਘਰ ਘਰ ਪਿੰਡਾਂ ਦੇ ਵਿੱਚ ਜਾ ਕਰਨੇ ਨੇ। ਲੋਕਾਂ ਨੂੰ ਆਪਾਂ ਸਾਰੇ ਜਾਗਰੂਕ ਕਰ ਰਹੇ ਹਾਂ ਅਤੇ ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇ ਰਹੇ ਹਾਂ ਕਿ ਆਓ ਸਾਰੇ ਰਲ ਕੇ ਇਹ ਨੌਜਵਾਨ ਲੀਡਰ ਆ ਜਿਹੜਾ ਬਟਾਲੇ ਤੋਂ ਬਹੁਤ ਵੱਡੀ ਲੀਡ ਲੈ ਕੇ ਐਮ ਐਲ ਏ ਬਣਿਆ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਇਹਨੂੰ ਜਿਤਾ ਕੇ ਪਾਰਲੀਮੈਂਟ ਭੇਜੀਏ, ਤਾਂ ਕਿ ਜਿਹੜੇ ਪਹਿਲਾਂ ਨਲਕਾ ਪੁੱਟਣ ਵਾਲੇ ਜਿਹੜੇ ਪਹਿਲਾਂ ਆਏ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਕਾਂਗਰਸ ਦੇ ਲਗਭਗ ਸੱਤਰ ਬਹੱਤਰ ਸਾਲ ਤੋਂ ਪਹਿਲਾਂ ਜਿਹੜੇ ਇੱਥੋਂ ਐਮ ਪੀ ਜਿੱਤ ਕੇ ਭੇਜਦੇ ਰਹੇ ਆ, ਮੁੜ ਕੇ ਉਹਨਾਂ ਨੇ ਗੁਰਦਾਸਪੁਰ ਵਾਲਿਆਂ ਨੂੰ ਕਦੀ ਮੂੰਹ ਤੱਕ ਨਹੀਂ ਵਿਖਾਇਆ। ਸੋ ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਕੇ ਕਿ ਇੱਕ ਮੌਕਾ ਜਿਹੜਾ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਦਈਏ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਜਿਤਾ ਕੇ ਆਪਾਂ ਪਾਰਲੀਮੈਂਟ ਭੇਜੀਏ, ਤਾਂ ਕਿ ਗੁਰਦਾਸਪੁਰ ਦਾ ਬਾਰਡਰ ਹਲਕਾ ਜਿਹੜਾ ਉਹਦੀ ਜਿਹੜੀ ਉਹ ਰਹਿਨੁਮਾਈ ਕਰਨ ਤੇ ਆਪਣੀਆਂ ਸਾਡੀਆਂ ਮੰਗਾਂ ਨੂੰ ਉੱਥੇ ਲੈ ਕੇ ਜਾਣ। ਬਹੁਤ ਬਹੁਤ ਧੰਨਵਾਦ ਜੀ।
ਮੇਰਾ ਨਾਮ ਨਿਰਮਲਾ ਦੇਵੀ ਹੈ। ਅੱਜ ਅਸੀਂ ਇਸ ਸ਼ੈਰੀ ਕਲਸੀ ਜੀ ਦੇ ਹੱਕ ਦੇ ਵਿੱਚ ਖੜ੍ਹੇ ਹੋਏ ਹਾਂ। ਸਾਡੇ ਉਮੀਦਵਾਰ ਸ਼ੈਰੀ ਕਲਸੀ ਹਲਕੇ ਗੁਰਦਾਸਪੁਰ ਤੋਂ ਬਹੁਤ ਹੀ ਵਧੀਆ ਕੈਂਡੀਡੇਟ ਨੇ ਔਰ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਇੱਕ ਯੰਗ ਬਲੱਡ ਐਜੂਕੇਟਡ ਨੇ ਔਰ ਬਟਾਲੇ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪੂਰੇ ਗੁਰਦਾਸਪੁਰ ਹਲਕੇ ਦੇ ਵਿੱਚ ਕੰਮ ਹੋਏ, ਤੋ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸ਼ੈਰੀ ਕਲਸੀ ਜੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਓ ਔਰ ਉਹਨਾਂ ਦੇ ਹੱਕ ਦੇ ਵਿੱਚ ਸਪੋਰਟ ਕਰੋ।
ਮੈਡਮ, ਜੇ ਗੱਲ ਕੀਤੀ ਜਾਵੇ ਮਾਤਰ ਸ਼ਕਤੀ ਦੀ, ਨਾਰੀ ਸ਼ਕਤੀ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਕਿਹਾ ਕਿ ਜਦੋਂ ਦੇ ਵਿਧਾਨ ਸਭਾ ਦਾ ਚੁਣਾਵ ਹੈਗੇ ਸੀ, ਇੱਕ ਮਹਿਲਾ ਨਾਲ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਮਹੀਨਾ ਦੇਵਾਂਗੇ, ਜੇ ਕਿ ਦੋ ਤੋਂ ਢਾਈ ਸਾਲ ਹੋ ਗਿਆ ਸਰਕਾਰ ਬਣੀ, ਹਾਲੇ ਕੋਈ ਹਜ਼ਾਰ ਰੁਪਏ ਮਹੀਨਾ ਨਹੀਂ ਪਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਵੀ ਮੈਂ ਮਹਿਲਾਵਾਂ ਨੂੰ, ਕਿਉਂਕਿ ਖੁਦ ਮੈਂ ਇੱਕ ਮਹਿ ਲੇਡੀਜ਼ ਹਾਂ, ਸੋ ਮੈਂ ਮਹਿਲਾਵਾਂ ਨੂੰ ਅਪੀਲ ਕਰਦੀ ਹਾਂ ਕਿ ਥੋੜ੍ਹਾ ਜਿਹਾ ਸਬਰ ਬਣਾਈ ਰੱਖਣ ਔਰ ਜਲਦੀ ਹੀ ਸਾਡੀ ਮਾਨ ਸਰਕਾਰ, ਸਾਡੇ ਕੇਜਰੀਵਾਲ ਜਲਦੀ ਹਜ਼ਾਰ ਹਜ਼ਾਰ ਦੀ ਗਰੰਟੀ ਪੂਰੀ ਕਰਨ ਜਾ ਰਹੇ ਆ। ਸਿਰਫ ਥੋੜ੍ਹਾ ਜਿਹਾ ਸਮਾਂ ਚਾਹੀਦਾ ਔਰ ਜਦ ਹੀ ਸਾਡੇ ਐਮ ਪੀ ਦੇ ਇਲੈਕਸ਼ਨ ਹੁੰਦੇ ਆ, ਉਸ ਤੋਂ ਬਾਅਦ ਜਲਦੀ ਇਹ ਚੀਜ਼ ਲਾਗੂ ਕਰ ਦਿੱਤੀ ਗਈ ਹੈ ਔਰ ਜਲਦੀ ਹੀ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲ।
ਪਰ ਮਹਿਲਾ ਦਾ ਇਹ ਵੀ ਕਹਿਣਾ ਹੈਗਾ ਕਿ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਸੱਤੇ 'ਚ ਆਉਂਦੇ ਹੀ ਪਹਿਲਾਂ ਮਹਿਲਾ ਨੂੰ ਹਜ਼ਾਰ ਰੁਪਏ ਮਹੀਨਾ ਦੇਵੇਗੀ, ਜਿਹੜੇ ਕਿ ਦੋ ਸਾਲ ਬੀਤ ਗਏ ਆ, ਅੱਗੇ ਲਾਸਟ ਸਾਲ ਦੀ ਦੇਣ ਦੇ ਆ ਕੇ ਉਹ ਲੋਲੀਪੋਪ ਦਿੱਤਾ ਜਾਏਗਾ ਮਹਿਲਾ ਨੂੰ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਸਰ, ਇਹ ਚੀਜ਼ ਜੋ ਅਫਵਾਹਾਂ ਝੂਠੀਆਂ ਨੇ ਔਰ ਦੇਖੋ ਕਿ ਸਰਕਾਰ ਆਈ ਹੈ ਸੱਤੇ ਦੇ ਵਿੱਚ, ਪਹਿਲੀ ਵਾਰੀ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਆਈ ਹੈ, ਸੋ ਸਹਿਜੇ ਸਹਿਜੇ ਕੰਮ ਹੋਣਗੇ, ਇੰਨੀ ਜਲਦਬਾਜ਼ੀ ਨਾ ਕੀਤੀ ਜਾਏ। ਸਹਿਜੇ ਸਹਿਜੇ ਆਸਤੇ ਆਸਤੇ ਹਰ ਇੱਕ ਦਾ ਜੋ ਵੀ ਹੈ ਕੰਮ ਪੈਂਡਿੰਗ ਹੈ ਜਾਂ ਕੁਛ ਵੀ ਹੈ। ਮਹਿਲਾਵਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਹਿਜੇ ਸਹਿਜੇ ਹਰ ਇੱਕ ਚੀਜ਼ ਪੂਰੀ ਹੈ, ਜਿਸ 'ਤੇ ਜਿਸ ਤਰ੍ਹਾਂ ਕਿ ਮਾਨ ਸਰਕਾਰ ਨੇ ਕਿਹਾ ਸੀ ਕਿ ਐਜੂਕੇਸ਼ਨ ਔਰ ਹੈਲਥ ਨੂੰ ਲੈ ਕੇ, ਔਰ ਹੈਲਥ ਦੀ ਵੀ ਹਰ ਇੱਕ ਹਲਕੇ ਦੇ ਵਿੱਚ ਚਾਰ ਚਾਰ ਆਮ ਆਦਮੀ ਪਾਰਟੀ ਦੇ ਕਲੀਨਿਕ ਖੁੱਲ੍ਹੇ ਆ। ਸੋ ਜਿਨ੍ਹਾਂ ਦੇ ਵਿੱਚ ਚਾਲੀ ਤਰ੍ਹਾਂ ਦੇ ਟੈਸਟ ਹੋ ਰਹੇ ਆ ਔਰ ਕਾਫੀ ਤਰ੍ਹਾਂ ਦੀਆਂ ਮੈਡੀਸਨ ਸਹੂਲਤ ਜਿਹੜੀ ਦਿੱਤੀ ਜਾ ਰਹੀ ਆ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਹਿਜੇ ਸਹਿਜੇ ਸਾਰੇ ਕੰਮ ਹੋਣਗੇ। ਸੋ।
ਸਰ, ਮੈਂ ਆਮ ਆਦਮੀ ਪਾਰਟੀ ਮਿਨੋਰਟੀ ਵਿੰਗ ਦਾ ਜਨਰਲ ਸੈਕਟਰੀ ਗੁਰਦਾਸਪੁਰ ਤੋਂ। ਅੱਜ ਹਲਕਾ ਦੀਨਾਨਗਰ ਦੇ ਅ, ਪਿੰਡ ਰਣਜੀਤ ਬਾਗ ਦੇ ਵਿੱਚ ਅੱਜ ਜਿਹੜਾ ਵਾ ਅ, ਬੋਪਾ ਰਾਏ ਸਾਹਿਬ ਉਹਨਾਂ ਦੀ ਰਿਹਾਇਸ਼ ਤੇ ਜਿਹੜਾ ਇੱਕ ਪ੍ਰੋਗਰਾਮ ਰੱਖਿਆ ਗਿਆ ਵਾ। ਇਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਵਾਸਤੇ ਇਹਦੇ ਵਿੱਚ ਬੜੇ ਬੜੇ ਵੱਡੇ ਲੈਵਲ ਤੇ ਜਿਹੜੇ ਆ ਲੋਕ ਆਏ ਆ, ਜਿਨ੍ਹਾਂ ਦੇ ਮਗਰ ਇੱਕ ਬੰਦੇ ਦੇ ਮਗਰ ਹਜ਼ਾਰ ਹਜ਼ਾਰ ਅ, ਲੋਕਾਂ ਦੀ ਜਥੇਬੰਦੀਆਂ ਨੇ, ਅ, ਬ- ਅ, ਬਲਾਕ ਪ੍ਰੈਜ਼ੀਡੈਂਟ, ਸਾਬਕਾ ਪੰਚ, ਮੌਜੂਦਾ ਪੰਚ, ਮੌਜੂਦਾ ਸਰਪੰਚ, ਹੋਰ ਵੀ ਜਿੰਨੇ ਵੀ ਮੋਹਤਬਰ ਲੋਕ ਨੇ। ਇੱਥੇ ਉਹ ਬੰਦਾ ਆਇਆ ਵਾ ਜਿਹੜਾ ਕੋਈ ਦੋ ਚਾਰ ਸੌ ਵੋਟ ਦੀ ਜਿਹੜਾ ਵਾ ਗੈਦਰਿੰਗ ਰੱਖਦਾ ਵਾ। ਤੇ ਅੱਜ ਇੱਥੇ ਵਿਸ਼ੇਸ਼ ਤੌਰ ਤੇ ਜੋ ਸਾਡੇ ਲੋਕ ਸਭਾ ਦੇ ਆਮ ਆਦਮੀ ਪਾਰਟੀ ਅ, ਅ, ਗੁਰਦਾਸਪੁਰ ਦੇ ਕੈਂਡੀਡੇਟ ਨੇ, ਅ, ਮੌਜੂਦਾ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਤੇ ਅੱਜ ਆਪਾਂ ਬੜੀ ਵੱਡੀ ਗਿਣਤੀ ਦੇ ਵਿੱਚ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਦੇ ਵਿੱਚ ਜਿਹੜੇ ਮੋਹਤਬਰ ਬੰਦੇ ਨੇ, ਮੇਨ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਆਪਾਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਸ਼ਾਮਲ ਕਰਵਾਇਆ ਵਾ। ਉਹਨਾਂ ਦੇ ਨਾਲ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਵੀ ਪਹੁੰਚੇ ਸੀ। ਅੱਜ ਆਪਾਂ ਦੋਵਾਂ ਲੀਡਰਾਂ ਦੇ ਕੋਲ ਜਿਹੜੇ ਆ ਬੜੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਜਿਹੜੇ ਜੁਆਇਨ ਕਰਵਾਏ ਆ। ਅ, ਦੁਬਾਰਾ ਦੇਖੋ ਜੀ, ਅ, ਤੁਸੀਂ ਦੇਖ ਸਕਦੇ ਹੋ ਕਿ ਸਾਡੇ ਜੋ ਸੀਐਮ ਸਾਹਿਬ ਨੇ ਭਗਵੰਤ ਮਾਨ ਸਿੰਘ ਸ- ਭਗਵੰਤ ਮਾਨ ਸਾਹਿਬ ਦਿਨੋਂ ਬ ਦਿਨ ਗਿਣਤੀ ਦੇ ਵਿੱਚ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਆ ਉਹ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਸਰੋਪੇ ਪਾ ਕੇ ਤੇ ਜੁਆਇਨ ਕਰਾਉਣ ਡੇ ਆ। ਸਾਡੇ ਲੀਡਰ ਸਾਹਿਬਾਨਾਂ ਕੋਲ ਸਮਾਂ ਹੀ ਨਹੀਂ ਆ, ਇੰਨੀ ਗਿਣਤੀ ਦੇ ਵਿੱਚ ਲੋਕ ਆ ਕੇ ਜਿਹੜਾ ਪਾਰਟੀ ਜੁਆਇਨ ਕਰਨ ਡੇ ਆ। ਸਾਡੇ ਲੀਡਰ ਸਾਹਿਬਾਨ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਸ਼ਡਿਊਲ ਦੇ ਵਿੱਚੋਂ ਆਪਣੇ ਹਰ ਇੱਕ ਜਗ੍ਹਾ ਪਹੁੰਚ ਕਰਕੇ ਤੇ ਜਿਹੜਾ ਵਾ ਅ, ਜਿਹੜੇ ਲੋਕ ਉਤਸ਼ਾਹ ਹੋਣ ਡੇ ਸਾਡੇ ਆਮ ਆਦਮੀ ਪਾਰਟੀ ਦੇ ਪ੍ਰਤੀ। ਵੇਖੋ, ਬੱਤੀ ਦੇ ਬਿੱਲ ਜਿਹੜੇ ਲੋਕਾਂ ਦੇ ਮਾਫ ਆ, ਅ, ਜਿਹੜੇ ਵੀ ਮਿਡਲ ਕਲਾਸ ਫੈਮਲੀਆਂ ਨੇ, ਜਿੰਨ ਜਿੰਨੇ ਵੀ ਉਹਨਾਂ ਦੇ ਲੋਕ ਪੱਖੀ ਕੰਮ ਆ ਉਹ ਸਾਡੇ ਸੀਐਮ ਸਾਹਿਬ ਨੇ ਕੀਤੇ ਆ। ਉਹਨਾਂ ਨੂੰ ਦੇਖਦੇ ਹੋਏ ਅੱਜ ਲੋਕ ਵੱਡੀ ਤਾਦਾਦ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਜੁਆਇਨ ਕਰ ਰਹੇ ਨੇ। ਦੇਖੋ ਜੀ, ਸਰਕਾਰ ਆਈ ਨੂੰ ਦੋ ਅ, ਦੋ ਸਾਲ ਕਿ ਸਵਾ ਦੋ ਸਾਲ ਹੋਏ, ਤੁਹਾਨੂੰ ਵੀ ਰਿਪੋਰਟਰ ਸਾਹਿਬ ਇਹ ਚੀਜ਼ ਦਾ ਪਤਾ ਵਾ। ਤੇ ਸਾਡੇ ਮਾਨ ਸਾਹਿਬ ਨੇ ਇਹ ਗੱਲ ਕਹੀ ਹੈ, ਸਾਡੇ ਲੀਡਰ ਸਾਹਿਬਾਨ ਸਪੀਚ ਦੇ ਵਿੱਚ ਵੀ ਇਹ ਗੱਲ ਕਰਦੇ ਨੇ ਕਿ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆ ਇਲੈਕਸ਼ਨ ਵਾ ਉਹਦੇ ਵਿੱਚ ਜਿਹੜਾ ਵੋਟ ਮੰਗਣ ਤਾਂ ਆਵਾਂਗੇ ਜੇ ਆਪਾਂ ਮਹਿਲਾ ਦਾ ਜਿਹੜਾ ਵਾ ਕੀਤਾ ਵਾਅਦਾ ਵਾ ਹਜ਼ਾਰ ਰੁਪਈਆ ਜਿਹੜਾ ਮਹਿਲਾ ਦਾ ਮਿਲੇਗਾ, ਕਿਉਂਕਿ ਜਿਹੜੇ ਪਹਿਲੇ ਸਾਰੇ ਵਾਅਦੇ ਕੀਤੇ ਸੀ ਸੀਐਮ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ, ਆਮ ਆਦਮੀ ਪਾਰਟੀ ਨੇ, ਉਹ ਸਾਰੇ ਵਾਅਦੇ ਪੂਰੇ ਕਰਤੇ ਆ। ਇਹ ਜਿਹੜਾ ਮਹਿਲਾ ਦਾ ਰਹਿ ਗਿਆ ਹਜ਼ਾਰ ਰੁਪਏ ਵਾਲਾ ਵਾਅਦਾ, ਉਹ ਵੀ ਜਿਹੜਾ ਸਤਾਈ ਤੋਂ ਪਹਿਲਾਂ ਪਹਿਲਾਂ, ਅ, ਚੌਵੀ ਤੋਂ ਬਾਅਦ ਇਲੈਕਸ਼ਨਾਂ ਤੋਂ ਬਾਅਦ ਬਹੁਤ ਜਲਦ ਜਿਹੜਾ ਪੂਰਾ ਕੀਤਾ ਜਾਵੇਗਾ।